ਲਓ ਜੀ, ਅਸੀਂ ਆ ਗਏ ਹਾਂ।
ਸਾਡਾ
ਹਾਂਜੀ।
ਏਦਾਂ ਰਹਿਣਾ ਮੈਂ ਕਿਹਾ।
ਹਾਂਜੀ।
ਚਾਚਾ ਕਿੱਦਾਂ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਚੁੱਪ ਤਾਂ ਕੀਤਾ ਵਾ, ਸਿੰਗਲ ਵਾ, ਸਿੰਗਲ ਆਈ ਨਹੀਂ ਨਾਲ।
ਨਹੀਂ, ਇਹ ਗੱਲ ਠੀਕ ਆ।
ਲਵਲੀ ਖਾ ਲਈ, ਲਵਲੀ ਖਾ ਲਈ, ਲਵਲੀ ਇੱਕ ਹੋਰ।
ਇਹ ਤਾਂ ਪੁੱਛਿਆ ਜਾਂਦਾ ਵਾ ਜਿੱਥੇ ਲੰਗਰ ਭਾਵੇਂ 4 ਕਿਲੋਮੀਟਰ ਤੇ।
ਨਹੀਂ, ਮੈਂ ਖਾਇਆ ਵਾਂ। ਮੈਂ ਖਾ ਲਈ ਜੀ। ਇਹ ਹੁਣ ਡੀਐਸ ਢਾਬੇ ਦੀ ਚਾਹ ਵਧੀਆ ਜੀ।
ਭਾਈ ਸਬਜ਼ੀ।
ਉਹ ਰਾਹ ਦੀ ਸਵਾਰੀ ਨਾ ਹੋਵੇ। ਉਹ ਰਾਹ ਦੀ ਸਵਾਰੀ ਨਾ ਹੋਵੇ, ਪਹਿਲਾਂ ਤੁਹਾਨੂੰ ਦੱਸਤਾ ਜੇ। ਪੈਸੇ ਖੁੱਲ੍ਹੇ ਲੈ ਕੇ ਬਿਓ। ਠੀਕ ਆ।
ਇਹ ਬੀਬੀਆਂ ਸਾਰੀਆਂ ਆਧਾਰ
ਆਇਓ ਆਇਓ ਜੀ, ਅੰਮ੍ਰਿਤਸਰ ਪਠਾਨਕੋਟ, ਅੰਮ੍ਰਿਤਸਰ।
ਇਹ ਭਾਜੀ, ਇਹ ਵੀਰੇ ਮੁਲਾਜ਼ਮ ਨਾ ਹੋਵੇ।
ਲੈਮੀਨੇਸ਼ਨ ਆਧਾਰ ਕਾਰਡ ਚੱਲੇਗਾ?
ਇਹ ਵੀਰੇ।
ਹਾਂਜੀ।
ਮੁਲਾਜ਼ਮ ਨਾ ਹੋਵੇ ਕੋਈ।
ਮੁਲਾਜ਼ਮ, ਉਹ ਮੁਲਾਜ਼ਮ ਲਵਲੀ, ਲਵਲੀ ਮੁਲਾਜ਼ਮ ਬਾਹਰ।
ਹਾਂ, ਨਹੀਂ, ਨਹੀਂ, ਨਹੀਂ। ਉਹ ਪਿੱਛੇ ਰੋਡਵੇਜ ਆਉਂਦੀ ਆ ਭਾ, ਗੱਲ ਸੁਣ। ਪਿੱਛੇ ਰੋਡਵੇਜ ਆਉਂਦੀ ਆ, ਉਹ ਚ ਹੋ ਜਾਓ ਮੁਲਾਜ਼ਮ।
ਚੱਲ ਚੱਲ ਗਾਂਹ ਹੋ ਤੂੰ।
ਹਾਂ, ਠੀਕ ਨੀ? ਉਹ ਭਾਜੀ ਮੁਲਾਜ਼ਮ ਤੇ ਨਹੀਂ ਜੇ?
ਹੈ ਤੇ ਮੁਲਾਜ਼ਮ ਹੀ ਆ ਭਾਜੀ।
ਨਹੀਂ, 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 ਫਿਰ ਇੱਥੇ ਆ ਪਿੱਛੇ ਰੋਡਵੇਜ ਆਉਂਦੀ, ਉਹ ਉਡੀਕ ਲਓ। ਉਹ ਫੋਨ ਨਾ ਲੈ ਜੀਂ ਖੋਹ ਕੇ।
ਲਵਲੀ, ਆਪਣਾ ਫੜਾ ਬੱਚਿਆਂ ਦਾ।
ਉੱਠ ਗਿਆ।
ਆ ਵੇ। ਇੱਕ ਉਹ ਬੱਚਿਆਂ ਵਾਲੀ ਆ, ਉਹ ਬੈਠੀ ਉੱਤੇ।
ਇਹ ਇਕੱਲਾ ਹੀ ਖਾਈ ਜਾਂਦਾ ਦੂਜਿਆਂ ਨੂੰ।
ਉਹ ਲੈ ਫੜ ਵੀ।
ਉਹਦੇ ਵਿਚਾਰੇ ਦੇ ਹੱਥ ਨਹੀਂ ਆਏ।
ਉਹ ਦੌੜ ਹੀ ਗਏ ਡਰ ਕੇ। ਉਹ ਖੋਹਣ ਚੱਲ ਗਿਆ ਜੀ ਉਹਦੇ ਕੋਲ।
ਬੱਚੇ।
ਉਹਨੂੰ ਆ ਉਹਨੂੰ ਮਿਲਦਾ ਨਹੀਂ, ਉਹਨੂੰ ਨਾ ਵਿਚਾਰੇ ਨਾਲ ਜਾਣ ਦੇ।
ਉਹ ਖੋਈ ਜਾਂਦਾ ਆ ਉਹਦੇ।
ਉਹਨੂੰ ਨਹੀਂ ਮਾਏ।
ਆਵੇ ਆਵੇ ਕਿੰਨਾ ਝਾੜ ਝਾੜ ਖਾਣ ਡਿਆ ਈ।
ਨਹੀਂ ਨਹੀਂ, ਉਹ ਮੇਰੀ ਗੱਲ ਤਾਂ ਸੁਣੋ ਯਾਰ, ਤੂੰ ਬਾਂਦਰਾਂ ਕੋ ਡਾਂਡਿਆ ਵਾ ਬਾਹਰ ਆ।
ਆ ਬਾਬਾ ਜੀ ਹੁਣਾਂ ਨੇ ਸੇਵਾ ਕੀਤੀ ਆ ਸੜਕ ਦੀ, ਕਾਰ ਸੇਵਾ ਵਾਲਿਆਂ ਨੇ ਬਹੁਤ ਵਧੀਆ ਰੋਡ ਬਣਾਇਆ ਤੇ ਸੇਵਾ ਚੱਲਣ ਡਈ ਆ। ਤੇ ਮੈਂ ਕਹਿੰਦਾ ਸਰਕਾਰਾਂ ਨਹੀਂ ਉਹਨਾਂ ਕਰ ਸਕੀਆਂ ਜਿੰਨੇ ਬਾਬੇ ਕਰਨ ਡਏ ਆ।
ਆ ਭਾਜੀ।
ਬਸ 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 ਲੈ ਲੈ।
ਨਹੀਂ ਫੜਾਈ।
ਹਾਂਜੀ ਹਾਂਜੀ, ਰੋਡ ਬਾਬਿਆਂ ਬਣਾਇਆ ਵਾ, ਬਹੁਤ ਸੇਵਾ ਕਰਨ ਡਏ ਆ ਬਾਬੇ। ਲਵਲੀ ਕਹਿੰਦੇ ਸੌਂ ਗਿਆ ਵਾ।
ਨਹੀਂ ਆਓ
ਹਾਂ ਚਲੋ ਆ ਜਾਓ ਜੀ ਸੰਗਤ ਜੀ, ਪਹੁੰਚ ਗਏ ਗੁਰੂ ਘਰ ਅਨੰਦਪੁਰ ਸਾਹਿਬ। ਆ ਜਾਓ ਆ ਜਾਓ,
ਇਹ ਜੋੜੇ ਲਾ ਦੋ, ਵਿੱਚੇ ਲਾ ਦੋ। ਜੋੜੇ ਕਿੱਥੇ ਆ? ਉੱਥੇ ਫਿਰ ਤੇ ਮੱਥਾ ਟੇਕਣਾ, ਜੋੜੇ ਪਿੱਛੇ
ਕੋਈ ਗੱਲ ਨਹੀਂ, ਉੱਥੇ ਲੈ ਜਾਂਗੇ।
ਰੱਖੋ ਰੱਖੋ ਰੱਖੋ, ਤੂੰ ਨਾ ਨਹੀਂ ਭਾਜੀ ਦੇ ਰਾਜਸਥਾਨ ਤੋਂ ਆਏ ਉਹਦੇ। ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਨਹੀਂ ਭਾਈ, ਨਾ ਨਾ ਕੱਪੜਾ ਕੋਈ ਗੱਲ ਨਹੀਂ। ਉਹ ਵੇਖ ਬਾਂਹ ਫੜੀ।
ਮੈਂ ਮੈਨੂੰ ਰਹਿਣ ਦੋ ਤੂੰ।
ਕਹਿੰਦੇ ਕੋਈ ਹਾਲ ਨਹੀਂ ਇਹਨਾਂ ਦਾ। ਆਜੋ ਆਜੋ ਆਜੋ। ਉੱਥੇ ਤੇ ਬੜੀਆਂ ਕੀ ਕੂਵਾ ਕਰਦੇ ਜੀ, ਅੱਜ ਪਤਾ ਲੱਗਣਾ ਤੁਹਾਨੂੰ। ਚੜ ਜਾ ਮੋਲਿਆ, ਰੱਬ ਦਾ ਨਾਮ ਲੈ ਕੇ।
ਇਹਨੇ ਭਾਜੀ ਕਾਲਾ ਜੀ, ਲਵਲੀ ਜੀ, ਹਾਂਜੀ, ਇੱਥੇ ਇੱਥੇ ਬਣਾ ਲਓ ਵੀਡੀਓ ਜਿਹੜੀ ਬਣਾਉਣੀ ਆ, ਮੁੜ ਕੇ ਅੰਦਰ ਮਨਾ ਜੇ। ਜਥਾ ਆ ਗਿਆ ਸਰ, ਠੀਕ ਆ ਜੀ।
ਅਜੂਬਾ ਵੇਖ ਕੇ ਤੇ ਹੁਣ
ਪੁੱਟਣੇ ਲੱਗਾ ਵਾ।
ਚਲੋ ਚਲੋ ਵੇਖ ਆਏ ਭਾਈ ਅਜੂਬਾ?
ਹਾਂਜੀ ਵੇਖ ਆਏ ਜੀ, ਵੇਖ ਆਏ।
ਚਲੋ ਵਧੀਆ ਵਧੀਆ, ਹਾਂ ਚਲੋ ਫਿਰ ਹੁਣ ਅਗਲੇ ਗੁਰਦੁਆਰਾ ਸਾਹਿਬ ਚੱਲੀਏ।
ਬਹੁਤ ਵਧੀਆ।
ਕੋਈ ਲਾਗੇ ਨੰਗਲ ਡੈਮ ਵੇਖ ਲਈਏ।
ਹਾਂਜੀ, ਨੰਗਲ ਡੈਮ ਜਾਣਾ ਵਾ? ਚਲੋ।
ਅਸਲ 'ਚ ਜਿੱਥੇ ਅਜੂਬਾ ਆ ਨਾ, ਉੱਥੇ ਭੀੜ ਬਹੁਤ ਜ਼ਿਆਦਾ ਆ। ਉੱਥੇ ਟਿਕਟਾਂ ਮਿਲਦੀਆਂ ਸੀਗੀਆਂ, ਬਹੁਤ ਜ਼ਿਆਦਾ ਭੀੜ। ਹਾਂ ਦੌੜੇ ਤਾਂ ਅੱਗੇ ਇਦਾਂ ਜਾਣ ਡੇ ਜਿੱਦਾਂ ਟਿਕਟਾਂ ਇਹਨਾਂ ਕੋਲ ਹੁੰਦੀਆਂ। ਟਿਕਟਾਂ ਤਾਂ ਵੀਰੇ ਮੇਰੇ ਕੋਲ।
ਹਾਂ ਮੁੜ ਕੇ ਨਾ ਆਖ ਵੀ ਦੱਸਿਆ ਨੀਗਾ। ਇਹ ਗੋਲ ਗੱਪਿਆਂ ਤੇ ਹੁਣ ਚੱਲਣ ਡਿਆ ਅਜੇ ਪੀਰੀਅਡ। ਭਾਈ ਤੇ ਨਹੀਂ ਖਾਣੇ?
ਸਾਡੀ ਵਾਰੀ ਨਹੀਂ ਆਉਂਦੀ ਭਾਜੀ ਅਜੇ।
ਚਲੋ ਕੋਈ ਗੱਲ ਨਹੀਂ, ਦੇਖੋ ਥੋੜਾ ਜਿਹਾ ਹਾਂ ਹਾਂ, ਉਹ ਭਾ ਇੱਧਰ ਵੀ ਸੁਣ ਬੰਦੇ ਦੀ।
ਵੀ ਕੀ ਬਣ ਡਿਆ। ਨਹੀਂ ਨਹੀਂ, ਪਹਿਲਾਂ ਜਨਾਨੀਆਂ।
ਅੱਛਾ ਅੱਛਾ।
ਪਹਿਲਾਂ ਜਿੱਥੇ ਚਲੋ ਦੇ ਨਹੀਂ ਰਿਹਾ ਕੀ ਜਿਹੜਾ ਪੁਤਲਾ ਜਿਹਾ ਭਾਜੀ ਨਾ ਆ ਬੰਦ ਕਰੀਏ ਇੱਕ ਮਿੰਟ ਤੱਕ।
ਹਾਂਜੀ।
ਸ਼੍ਰੀ ਗੁਰੂ ਹਰਿ ਰਾਏ ਜੀ ਇੱਥੇ ਆਏ ਸੀਗੇ ਤੇ ਆ ਜਿਹੜੀਆਂ ਵੇਲਾਂ ਨੇ ਇਹ ਬਾਬਾ ਪ੍ਰਜਾਪਤ ਜਿਹੜੇ ਨੇ ਉਹਨਾਂ ਨੇ ਬਾਬਾ ਜੀ ਦੇ ਘੋੜੇ ਨੂੰ ਖਵਾਈਆਂ ਸਨ ਜੜ੍ਹਾਂ ਤੋਂ ਪੁੱਟ ਕੇ। ਉਸ ਤੋਂ ਬਾਅਦ ਦੀਆਂ ਜਿਹੜੀਆਂ ਹਰੀਆਂ ਵੇਲਾਂ ਨੇ ਇੱਥੇ ਹੀ ਨੇ ਤੇ ਅਜੇ ਵੀ ਹਰੀਆਂ ਹੀ ਨੇ। ਸ਼੍ਰੀ ਗੁਰੂ ਹਰਿ ਰਾਏ ਜੀ ਇੱਥੇ ਆਏ ਸੀਗੇ ਤੇ ਆ ਜਿਹੜੀਆਂ ਵੇਲਾਂ ਨੇ ਇਹ ਬਾਬਾ ਪ੍ਰਜਾਪਤ ਜਿਹੜੇ ਨੇ ਉਹਨਾਂ ਨੇ ਬਾਬਾ ਜੀ ਦੇ ਘੋੜੇ ਨੂੰ ਖਵਾਈਆਂ ਸਨ ਜੜ੍ਹਾਂ ਤੋਂ ਪੁੱਟ ਕੇ। ਉਸ ਤੋਂ ਬਾਅਦ ਦੀਆਂ ਜਿਹੜੀਆਂ ਹਰੀਆਂ ਵੇਲਾਂ ਨੇ ਇੱਥੇ ਹੀ ਨੇ ਤੇ ਅਜੇ ਵੀ ਹਰੀਆਂ ਹੀ ਨੇ।